ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਇਹ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਬਣਾਈ ਹੈ ਇਕੱਲੇ ਦੁਪੱਟਿਆਂ ਦੀ ਵੀਡੀਓ ਬਣਾਈ ਹੈ ਜੀ, ਇਕੱਲੇ ਅੱਜ ਚੁੰਨੀਆਂ ਦੀ ਵੀਡੀਓ ਬਣਾਈ ਹੈ ਸਪੈਸ਼ਲ। ਸਾਰੀਆਂ ਚੁੰਨੀਆਂ, ਇਕੱਲਾ ਇਕੱਲਾ ਪੀਸ ਚੁੰਨੀ ਦਾ ਖੋਲ੍ਹ ਕੇ ਦਿਖਾਇਆ ਜੀ, ਸਾਰੇ ਰੰਗ ਦਿਖਾਇਆ ਦੁਪੱਟਿਆਂ ਦੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਪੀਸ ਖੋਲ੍ਹ ਕੇ ਦਿਖਾਵਾਂਗੇ, ਇਕੱਲਾ ਇਕੱਲਾ ਪੀਸ। ਆਹ ਵਾਲੇ ਦੁਪੱਟੇ ਆ, ਲੀਲਣ ਦੇ ਦੁਪੱਟੇ ਆ ਜੀ, ਪੱਕੇ ਰੰਗਾਂ ਦੇ ਦੁਪੱਟੇ ਆ, ਗੱਫ ਵਧੀਆ ਕੱਪੜਾ, ਦੋ ਮੀਟਰ ਦਾ ਦੁਪੱਟਾ, ਮੀਡੀਅਮ ਸਾਈਜ਼ ਦਾ ਜੀ, ਜ਼ਿਆਦਾ ਬੜਾ ਸਾਈਜ਼ ਨਹੀਂ ਹੈਗਾ, ਫੁੱਲ ਸਾਈਜ਼, ਮੀਡੀਅਮ ਸਾਈਜ਼, ਆਮ ਕੰਮਕਾਰ 'ਚ ਲੈਣ ਵਾਲਾ ਦੁਪੱਟਾ ਜੀ। ਪੱਕੇ ਰੰਗ ਨੇ, ਰੇਟ ਹੈਗਾ ਡੇਢ ਸੌ ਦੇ ਦੋ ਦੁਪੱਟੇ, ਡੇਢ ਸੌ ਦੇ ਦੋ ਨੇ ਜੀ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ। ਆ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਕੱਲਾ ਕੱਲਾ ਪੀਸ ਦਿਖਾਇਆ ਖੋਲ੍ਹ ਕੇ। ਡਾਰਕ ਕਲਰ ਆ, ਲਾਈਟ ਕਲਰ ਆ, ਸਾਰੇ ਕਲਰ ਮਿਲ ਜਾਣਗੇ। ਇਸ ਤੋਂ ਬਾਅਦ ਦੇ ਵਿੱਚ ਦਿਖਾਵਾਂਗੇ ਕਾਟਨ ਸੌ ਰੁਪਏ ਵਾਲੀ ਚੁੰਨੀਆਂ ਵੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਐਂਡ ਦੇ ਵਿੱਚ ਐਂਡ ਦੇ ਵਿੱਚ ਦਿਖਾਵਾਂਗੇ ਸੌ ਰੁਪਏ ਵਾਲੇ ਦੁਪੱਟੇ। ਆ ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਲੀਲਣ ਦੇ ਦੁਪੱਟੇ ਆ ਜੀ, ਇਹ ਪੱਕੇ ਰੰਗਾਂ ਦੇ ਦੁਪੱਟੇ ਆ। ਰੇਟ ਹੈਗਾ ਡੇਢ ਸੌ ਦੇ ਦੋ, ਦੋ ਚੁੰਨੀਆਂ ਨੇ ਡੇਢ ਸੌ ਰੁਪਏ ਦੀਆਂ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਔਰ ਡਾਰਕ, ਪੱਕੇ ਰੰਗਾਂ ਦੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ। ਸਾਡੀ ਵੀਡੀਓ ਕਿਵੇਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਆ, ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਕੋਈ ਵੀ ਰੰਗ ਪਸੰਦ ਕੋਈ ਵੀ ਰੰਗ ਪਸੰਦ ਆ ਤਾਂ ਬੁੱਕ ਕਰ ਲਓ, ਔਨਲਾਈਨ ਵੀ ਮੰਗਵਾ ਸਕਦੇ ਹੋ ਘਰ ਬੈਠੇ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਤੁਸੀਂ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ, ਔਨਲਾਈਨ ਵੀ ਭੇਜ ਦਾਂਗੇ। ਆਹ ਵਾਲੇ ਰੰਗ design, dark colour, light colour ਸਾਰੇ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ ਡੇਢ ਸੌ ਦੇ ਦੋ ਦੁਪੱਟੇ ਨੇ ਜੀ, ਕਾਟਨ ਦੇ ਆ, ਲੀਲਣ ਦੇ ਆ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ, ਪੱਕੇ ਰੰਗ ਨੇ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਹੈ ਜੀ, ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਸਿਰਫ ਡੇਢ ਸੌ ਦੇ ਦੋ ਚੁੰਨੀਆਂ, ਡੇਢ ਸੌ ਦੀਆਂ ਦੋ ਚੁੰਨੀਆਂ ਨੇ, ਮੀਡੀਅਮ ਸਾਈਜ਼ ਹੈ ਜੀ, ਪੱਕੇ ਰੰਗ ਨੇ, ਆਮ ਕੰਮਕਾਰ ਦੇ ਵਿੱਚ ਲੈਣ ਵਾਲਾ ਦੁਪੱਟਾ। ਬਾਕੀ ਜੋ ਪੀਸ ਹੈ ਜੋ ਵੀਡੀਓ 'ਚ ਦਿਖਾਵਾਂਗੇ ਉਹੀ ਭੇਜਾਂਗੇ। ਅਗਰ ਤੁਸੀਂ ਔਨਲਾਈਨ ਮੰਗਵਾਉਣਾ ਜੀ, ਜੋ ਦਿਖਾਵਾਂਗੇ ਉਹੀ ਭੇਜਾਂਗੇ। ਬਸ ਇੱਕ ਰਿਕੁਐਸਟ ਹੈ ਜੀ ਸਾਡੀ ਕਿ ਪੇਮੈਂਟ ਅਸੀਂ ਪਹਿਲਾਂ ਲੈਂਦੇ ਹਾਂ ਜੀ, ਔਨਲਾਈਨ ਪੇਮੈਂਟ ਹੈ ਸਾਡੇ ਕੋਲ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਨਹੀਂ ਹੈਗੀ, ਪੇਮੈਂਟ ਔਨਲਾਈਨ ਲੈਂਦੇ ਹਾਂ। ਅਤੇ ਇਸ ਤੋਂ ਪਹਿਲਾਂ ਪੁਰਾਣੀ ਵੀਡੀਓ ਸਾਡੇ ਕਮੈਂਟ ਵੀ ਚੈੱਕ ਕਰ ਸਕਦੇ ਹੋ ਤੁਸੀਂ। ਜਿਨ੍ਹਾਂ ਨੇ ਮੰਗਵਾਇਆ ਔਨਲਾਈਨ ਪੇਮੈਂਟ ਕਰਕੇ ਸਭ ਦਾ ਪਾਰਸਲ ਸਭ ਨੂੰ ਮਿਲੇ ਹੈ ਜੀ, ਜੋ ਦਿਖਾਇਆ ਉਹੀ ਭੇਜਿਆ, ਕਮੈਂਟ ਵੀ ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੇ colour design, light colour, dark colour ਆ, ਲਾਈਟ ਕਲਰ ਨਹੀਂ ਲੈਣਾ ਵਾਲਾ ਕਾਟਨ ਦਾ ਦੁਪੱਟਾ ਇਹ, ਆਹ ਵਾਲੇ ਰੰਗ ਮਿਲ ਜਾਣਗੇ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਸੌ ਰੁਪਏ ਵਾਲਾ ਦੁਪੱਟਾ, ਬੜਾ ਲੀਲਣ ਦਾ, ਕਾਟਨ ਦੇ। ਆਹ ਸੌ ਰੁਪਏ ਵਾਲੇ ਦੁਪੱਟੇ ਲੀਲਣ ਦੇ ਆ ਜੀ।
ਇਹਨਾਂ ਦੇ ਵੀ ਸਾਰੇ ਪੀਸ ਦਿਖਾਇਆ, ਕੱਲਾ ਕੱਲਾ ਪੀਸ ਖੋਲ ਕੇ ਦਿਖਾਇਆ, ਰੰਗ ਡਿਜ਼ਾਈਨ ਸਾਰੇ ਦਿਖਾਏ ਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਪੀਸ ਦਿਖਾਵਾਂਗੇ ਖੋਲ ਕੇ, ਸਾਰੇ ਰੰਗ, ਸਾਰੇ ਡਿਜ਼ਾਈਨ। ਲੀਲਣ ਦਾ ਦੁਪੱਟਾ ਹੈ, ਡਾਰਕ ਕਲਰਾਂ ਦੇ ਲੀਲਣ ਦੇ ਦੁਪੱਟੇ ਆ ਜੀ, ਰੰਗ ਪੱਕੇ ਆ। ਆ ਵੱਡਾ ਦੁਪੱਟਾ ਜੀ, ਫੁੱਲ ਸਾਈਜ਼ ਦਾ ਦੁਪੱਟਾ, ਖੁੱਲਾ ਡੁੱਲਾ ਬੜਾ ਦੁਪੱਟਾ। ਰੇਟ ਹੈਗਾ ਸਿਰਫ ਸੌ ਰੁਪਏ ਦਾ ਦੁਪੱਟਾ ਜੀ, ਸੌ ਰੁਪਏ ਦਾ ਇੱਕ ਦੁਪੱਟਾ ਹੈ, ਬੜਾ ਦੁਪੱਟਾ ਹੈ, ਵੱਡੇ ਪੰਨੇ ਦਾ ਦੁਪੱਟਾ ਜੀ, ਫੁੱਲ ਸਾਈਜ਼ ਦਾ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ, ਲਾਈਟ ਡਾਰਕ। ਆਹ ਡਾਰਕ ਕਲਰ ਨੇ ਲੀਲਣ ਦੇ, ਸਾਰੇ ਡਾਰਕ ਕਲਰ ਨੇ ਜੀ। ਇਸ ਤੋਂ ਬਾਅਦ ਦੇ ਵਿੱਚ ਕਾਟਨ ਦੇ ਦਿਖਾਵਾਂਗੇ ਤੁਹਾਨੂੰ, ਲਾਈਟ ਕਲਰ ਵੀ ਕਾਟਨ ਦੇ ਵਿੱਚ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ। ਆਹ ਲੀਲਣ ਦੇ ਦੁਪੱਟੇ ਦਿਖਾ ਰਹੇ ਆ ਜੀ, ਪੱਕੇ ਰੰਗਾਂ ਦੇ ਦੁਪੱਟੇ ਆ। ਸੌ ਰੁਪਏ ਦਾ ਦੁਪੱਟਾ ਜੀ, ਸਿਰਫ ਸੌ ਰੁਪਏ ਦਾ ਦੁਪੱਟਾ, ਬਲੈਕ ਕਲਰ ਦਾ ਦੁਪੱਟਾ ਲਈ। ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ, ਵਧੀਆ ਕਲਰ ਨੇ, ਖਿੜਵੇਂ ਕਲਰ ਨੇ ਜੀ। ਬਾਕੀ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਦਿਖਾ ਰਹੇ ਹਾਂ ਜੀ ਤੁਹਾਨੂੰ ਕਾਟਨ ਦਾ ਦੁਪੱਟਾ। ਆਹ ਵਾਲਾ ਕਾਟਨ ਦਾ ਦੁਪੱਟਾ ਜੀ, ਬੜਾ ਸਾਈਜ਼ ਦਾ, ਦੋ ਮੀਟਰ ਦਾ ਦੁਪੱਟਾ ਕਾਟਨ ਦਾ, ਵੱਡੇ ਪਨੇ ਦਾ। ਹਾਂ ਜੀ, ਆਹ ਸਾਰੇ ਕਾਟਨ ਦੇ ਦੁਪੱਟੇ ਜੀ, ਆਹ ਵਾਲਾ ਪੱਕੇ ਰੰਗਾਂ ਦੇ ਆ ਜੀ, ਫੁੱਲ ਸਾਈਜ਼ ਆ। ਰੇਟ ਹੈਗਾ ਸਿਰਫ ਸੌ ਰੁਪਏ ਦਾ ਦੁਪੱਟਾ ਜੀ। ਆਹ ਕਾਟਨ ਦੇ ਦੁਪੱਟੇ ਦਿਖਾ ਰਹੇ ਹਾਂ ਜੀ ਹੁਣ ਤੁਹਾਨੂੰ। ਆਹ ਵਾਲੇ ਸਾਰੇ ਕਾਟਨ ਦੇ ਦੁਪੱਟੇ ਆ ਜੀ ਆਪਣੇ ਕੋਲੇ। ਕਾਟਨ 'ਚ ਡਾਰਕ ਲਾਈਟ ਕਲਰ, ਕਾਟਨ ਦੇ ਵਿੱਚ ਡਾਰਕ ਔਰ ਲਾਈਟ ਕਲਰ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਦਿਖਾਵਾਂਗੇ। ਆਹ ਵਾਲੇ ਕਲਰ ਡਿਜ਼ਾਈਨ, ਆਹ ਵਾਲੇ ਰੰਗ ਆ ਕਾਟਨ ਦੇ ਦੁਪੱਟੇ ਆ ਜੀ। ਇਹਨਾਂ ਦੇ ਵਿੱਚ ਜਿਹੜੇ ਡਾਰਕ ਕਲਰ ਆ ਜੀ ਲੀਲਣ ਦੇ ਦੁਪੱਟੇ ਆ, ਲਾਈਟ ਕਲਰ ਕਾਟਨ ਦੇ। ਆਹ ਵੀ ਕਾਟਨ ਦਾ ਜੀ ਦੁਪੱਟਾ, ਆਹ ਵੀ ਕਾਟਨ ਹੈ ਜੀ। ਆਹ ਵਾਲੇ ਕਾਟਨ ਦੇ ਦੁਪੱਟੇ ਆ ਜੀ, ਆਹ ਵਾਲੇ ਕਾਟਨ ਦੇ ਦੁਪੱਟੇ ਸਾਰੇ ਆ ਜੀ। ਬੜੇ ਪੰਨੇ ਦਾ ਦੁਪੱਟਾ, ਖੁੱਲ੍ਹਾ ਡੁੱਲਾ, ਫੁੱਲ ਸਾਈਜ਼ ਦਾ। ਆ ਸਭ ਕਾਟਨ ਦੇ ਦੁਪੱਟੇ ਆ ਜੀ ਵੱਡੇ ਪੰਨੇ ਦੇ ਵਿੱਚ। ਆਹ ਡਾਰਕ ਵਾਲੇ ਲੀਲਣ ਦੇ ਆ ਜੀ, ਆਹ ਵੀ ਲੀਲਣ ਦਾ ਡਾਰਕ ਬਲੈਕ ਕਲਰ ਦਾ। ਆਹ ਵਾਲੇ ਕਾਟਨ ਦੇ ਆ, ਬਾਕੀ ਬਲੈਕ ਆ, ਆਹ ਲੀਲਣ ਦੇ ਆ ਜੀ। ਆਹ ਵਾਲੇ ਕਾਟਨ ਦੇ ਉੱਪਰਲੇ, ਆਹ ਵਾਲੇ ਵੀ ਕਾਟਨ ਦੇ, ਡਾਰਕ ਲੀਲਣ ਦੇ ਆ, ਲਾਈਟ ਵਾਲੇ ਸਾਰੇ ਕਾਟਨ ਦੇ ਆ ਜੀ। ਆਹ ਵਾਲੇ ਕਾਟਨ ਦੇ ਆ ਸਾਰੇ, ਆਹ ਵਾਲੇ ਪਿਓਰ। ਆਹ ਡਾਰਕ ਵਾਲੇ ਲੀਲਣ ਦੇ ਦੁਪੱਟੇ ਆ ਜੀ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ, ਵਧੀਆ ਕਲਰ ਹੈ, ਡਾਰਕ ਕਲਰ, ਲਾਈਟ ਕਲਰ। ਦੇਖਿਓ ਆਹ ਵਾਲੇ ਕਲਰ ਨੇ ਜੀ, ਵੱਡੇ ਸਾਈਜ਼ ਦਾ ਦੁਪੱਟਾ ਜੀ। ਬਾਕੀ ਕਲਰ ਸਾਡੇ ਕੋਲ ਚੇਂਜ ਹੋ ਕੇ ਆਉਂਦੇ ਰਹਿੰਦੇ, ਹਰ ਹਫਤੇ ਅਸੀਂ ਨਵੀਂ ਵੀਡੀਓ ਪਾਉਂਦੇ ਹਾਂ, ਹਰ ਸੰਡੇ ਨੂੰ ਵੀਡੀਓ ਪਾਉਂਦੇ ਹਾਂ ਜੀ ਨਵੀਂ, ਹਰ ਸੰਡੇ ਨੂੰ ਚੇਂਜ ਹੋ ਕੇ ਡਿਜ਼ਾਈਨ ਆਉਣਗੇ। ਫੁੱਲ ਸਾਈਜ਼ ਦਾ ਦੁਪੱਟਾ ਜੀ, ਬੜਾ ਦੁਪੱਟਾ ਦੇਖੋ, ਪੱਕੇ ਰੰਗ ਨੇ, ਪਿਓਰ ਕਾਟਨ ਦਾ ਦੁਪੱਟਾ। ਰੇਟ ਹੈਗਾ ਸਿਰਫ ਸੌ ਰੁਪਏ ਦਾ ਦੁਪੱਟਾ ਜੀ, ਸੌ ਰੁਪਏ ਦਾ ਇੱਕ ਦੁਪੱਟਾ ਬੜਾ।
ਆਹ ਵਾਲੇ ਕਲਰ ਨੇ ਸਾਰੇ, ਫੁੱਲ ਸਾਈਜ਼ ਦੇ ਬੜੇ ਦੁਪੱਟੇ ਆ ਜੀ, ਵਧੀਆ। ਡਾਰਕ ਲਾਈਟ ਕਲਰ ਸਾਰੇ ਆ ਜੀ। ਆਹ ਬਲੈਕ ਕਲਰ ਹੈ, ਕਾਟਨ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ। ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਇਹ ਉੱਡਣੀ ਲੱਗਿਆ।
ਵਾਲੇ।